ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਟਨ ਦੇ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟਸ। ਕਲਰਸ ਵੀ ਸਾਰੇ ਬਹੁਤ ਪਿਆਰੇ ਪਿਆਰੇ ਰਹਿਣਗੇ, ਸੋ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ। ਜੇਕਰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਹਾਨੂੰ ਦੱਸ ਦਿੰਦੇ ਹਾਂ ਜੀ, ਅਸੀਂ ਸਰਵ ਕਰਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ, ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਨੂੰ ਜੋ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਉਸ ਦੇ ਉੱਪਰ ਸਕਰੀਨਸ਼ਾਟ ਭੇਜ ਕੇ ਆਪਣੇ ਆਰਡਰ ਹੈਗੇ ਜਿਹੜੇ ਬੁੱਕ ਕਰਵਾ ਸਕਦੇ ਹੋ। ਠੀਕ ਹੈ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਹੁੰਦੀ ਹੈ, ਪਰ ਜਿੰਨਾ ਟਾਈਮ ਤੁਹਾਡਾ ਆਰਡਰ ਤੁਹਾਡੇ ਤੱਕ ਨਹੀਂ ਪਹੁੰਚਦਾ, ਸਾਡੀ ਫੁੱਲ ਰਿਸਪੌਂਸਿਬਿਲਟੀ ਹੁੰਦੀ ਹੈ। ਸੋ ਤੁਸੀਂ ਬੇਫਿਕਰ ਹੋ ਕੇ ਆਪਣਾ ਆਰਡਰ ਹੈਗਾ ਜਿਹੜਾ ਸਾਡੇ ਨਾਲ ਬੁੱਕ ਕਰ ਸਕਦੇ ਹੋ। ਠੀਕ ਹੈ ਜੀ, ਆਪਾਂ ਤੁਹਾਨੂੰ ਪਹਿਲਾ ਸੂਟ ਹੈ ਜਿਹੜਾ ਓਪਨ ਕਰਕੇ ਦਿਖਾਉਣੇ ਆ। ਅਗਰ ਤੁਸੀਂ ਇਹਨਾਂ ਨੂੰ ਲੂਜ਼ ਫਿਟ ਬਣਾਉਣੇ ਹੋ, then ਤੁਹਾਨੂੰ ਸ਼ਰਟ ਦੇ ਲਈ ਲਾਈਨਿੰਗ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਅਗਰ ਤੁਸੀਂ ਨਹੀਂ ਬਣਾ ਰਹੇ, then ਤੁਹਾਨੂੰ ਸ਼ਰਟ ਦੇ ਲਈ ਲਾਈਨਿੰਗ ਹੈਗੀ ਜਿਹੜੀ ਲਗਾਉਣੀ ਪਏਗੀ। ਇਸ ਤਰ੍ਹਾਂ ਦੇ ਨਾਲ ਇਸ ਦਾ ਨੈਕ ਦਾ ਡਿਜ਼ਾਈਨ। ਠੀਕ ਹੈ ਜੀ, ਇਹ ਸਾਰੇ ਦੇ ਵਿੱਚ ਬੂਟੀ ਰਹੇਗੀ ਜੀ, ਪਲੇਨ ਨਾਲ ਬਾਟਮ ਰਹਿਣੀ ਹੈ ਤੇ ਨਾਲ ਰਹਿਣਾ ਜੀ ਬਹੁਤ ਹੀ ਜ਼ਿਆਦਾ ਪਿਆਰਾ ਕਾਟਨ ਦਾ ਦੁਪੱਟਾ। ਖੁੱਲੇ ਡੁੱਲੇ ਦੁਪੱਟੇ ਰਹਿਣਗੇ ਜੀ, ਛੋਟੇ ਜਿਹੇ ਦੁਪੱਟੇ ਨਹੀਂ ਰਹਿਣੇ। ਕਾਟਨ ਦਾ ਬਹੁਤ ਹੀ ਖੁੱਲਾ ਡੁੱਲਾ ਦੁਪੱਟਾ ਰਹੇਗਾ। ਦੁਪੱਟੇ ਦੇ ਵਿੱਚ ਵੀ ਤੁਸੀਂ ਦੇਖੋਗੇ ਸੈਂਟਰ ਦੇ ਵਿੱਚ ਹੈਗੀ ਹੈ ਜਿਹੜੀ ਦੋ ਕਲਰ ਦੀ ਤੁਹਾਨੂੰ ਬੂਟੀ ਮਿਲੇਗੀ, ਫਰੋਜ਼ੀ ਤੇ ਆਫ ਵਾਈਟ ਕਲਰ ਦੀ, ਤੇ ਸੇਮ ਹੀ ਤੁਹਾਨੂੰ ਸਾਈਡਸ ਦੇ ਉੱਪਰ ਕੱਟ ਵਰਕ ਦੇ ਨਾਲ ਵਰਕ ਮਿਲੇਗਾ। ਠੀਕ ਹੈ ਜੀ, ਫਰੋਜ਼ੀ ਤੇ ਵਾਈਟ ਹੈਗਾ ਜਿਹੜਾ ਤੁਹਾਨੂੰ ਵਰਕ ਤੇ ਕੱਟ ਵਰਕ ਮਿਲੇਗਾ। ਬਹੁਤ ਹੀ ਜ਼ਿਆਦਾ ਸੋਹਣਾ ਰੈਡੀ ਹੋਇਆ ਹੋਇਆ ਦੁਪੱਟਾ ਇਹ ਵੀ ਤੁਹਾਡਾ। ਆਪਾਂ ਹੁਣ ਤੁਹਾਨੂੰ ਇਸ ਦੇ ਵਿੱਚ ਕਲਰਸ ਦਿਖਾਉਣੇ ਆ। ਹਾਂਜੀ, ਨੈਕਸਟ ਇਹ ਵਾਲਾ ਕਲਰ ਹੈ। ਬਾਟਮ ਸਾਰਿਆਂ ਦੀਆਂ ਪਲੇਨ ਰਹਿਣਗੀਆਂ। ਇਸ ਤਰ੍ਹਾਂ ਦੇ ਨਾਲ ਹੈਗਾ ਜੀ ਤੁਹਾਡਾ ਸ਼ਰਟ ਦਾ ਕੰਮ, ਇਹ ਨੈਕ ਬਣਿਆ ਹੋਇਆ, ਸਾਰੇ ਦੇ ਵਿੱਚ ਬੂਟੀ ਰਹੇਗੀ। ਠੀਕ ਹੈ, ਤੇ ਇਹ ਆ ਗਿਆ ਜੀ ਤੁਹਾਡਾ ਦੁਪੱਟਾ। ਦੁਪੱਟੇ ਆਪਾਂ ਤੁਹਾਨੂੰ ਸਾਰਿਆਂ ਦੇ ਓਪਨ ਕਰਕੇ ਹੀ ਦਿਖਾਵਾਂਗੇ ਇਸ ਤਰ੍ਹਾਂ। ਲਓ ਜੀ, ਪੂਰੇ ਖੁੱਲੇ ਵਰ ਦਾ ਦੁਪੱਟਾ ਹੈ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਕੱਟ ਵਰਕ ਦੇਖੋ, ਹਰੇਕ ਦੁਪੱਟੇ ਦੀ ਡਿਜ਼ਾਈਨਿੰਗ ਹੈਗੀ ਹੈ ਜਿਹੜੀ ਅਲੱਗ-ਅਲੱਗ ਤਰ੍ਹਾਂ ਦੀ ਹੈ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ, ਡਾਟਸ ਬਣੇ ਹੋਏ ਨੇ, ਜ਼ਿਗ ਜ਼ੈਗ ਸੈਂਟਰ 'ਚ ਵੀ ਬਣੀ ਹੋਈ ਹੈ, ਕਾਵੀਆ ਹੋਇਆ ਹੋਇਆ ਪ੍ਰੋਪਰ। ਤੇ ਇਹ ਵਾਲਾ ਕਲਰ ਹੈ ਜੀ। ਦੇਖੋ ਨੈਕ ਦਾ ਡਿਜ਼ਾਈਨ ਰਹਿਣਾ, ਨੈਕ ਹੀ ਬਣੇ ਹੋਏ ਨੇ ਜੀ ਸਭ ਦੇ, ਤੇ ਨੀਚੇ ਤੱਕ ਹੈਗੀ ਹੈ ਜਿਹੜੀ ਬੂਟੀ ਆਏਗੀ, ਪਲੇਨ ਬਾਟਮ ਹੈ। ਇਹ ਹੈ ਜੀ ਦੁਪੱਟਾ, ਇਸ ਦਾ ਦੁਪੱਟਾ ਇਸ ਤਰ੍ਹਾਂ ਦੇ ਨਾਲ। ਪੂਰੇ ਖੁੱਲੇ ਵਰ ਦਾ ਦੁਪੱਟਾ। ਅੱਗੇ ਹੈ ਮਸਟਰਡ ਕਲਰ ਹੈ, ਇਹ ਇਸ ਦੀ ਬਾਟਮ ਰਹੇਗੀ, ਕਾਟਨ ਦਾ ਹੀ ਸਾਰਾ ਸੂਟ ਰਹੇਗਾ ਜੀ।
ਇਸ ਤਰ੍ਹਾਂ ਦੇ ਨਾਲ ਨੈਕ ਤੇ ਇਹ ਬੂਟੀ ਰਹੇਗੀ ਤੇ ਇਹ ਆ ਗਿਆ ਜੀ ਆਪਣਾ ਦੁਪੱਟਾ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਜੀ ਦੁਪੱਟਾ। ਇਹ ਦੁਪੱਟੇ ਦੇ ਪੱਲੇ ਰਹਿਣਗੇ ਇਸ ਤਰ੍ਹਾਂ ਦੇ ਨਾਲ, ਸਾਰੇ ਸੈਂਟਰ ਦੇ ਵਿੱਚ ਵੀ ਵਰਕ ਰਹੇਗਾ। ਇਹ ਵਾਲਾ ਕਲਰ ਹੈ ਜੀ, ਪੈਰਟ ਕਲਰ ਹੈ, ਬਹੁਤ ਪਿਆਰਾ ਕਲਰ ਹੈ ਜੀ। ਇਸ ਦਾ ਨੈਕ ਇਸ ਤਰ੍ਹਾਂ ਦੇ ਨਾਲ ਰਹੇਗਾ, ਸਾਰੇ ਦੇ ਵਿੱਚ ਬੂਟੀ ਰਹੇਗੀ। ਇਹ ਦੁਪੱਟਾ ਇਸ ਦੇ ਡਾਟਸ ਤੇ ਜਿਗ ਜੈਗ ਬਣੇ ਹੋਏ ਆ, ਲੰਬੇ ਪੱਲਿਆਂ ਦੇ ਉੱਪਰ ਕੱਟ ਵਰਕ ਬਣਿਆ ਹੋਇਆ। ਨੈਕਸਟ ਹੈਗਾ ਜੀ ਇਹ ਵਾਲਾ ਪਰਪਲ ਵਾਈਨ ਜਿਹਾ ਸ਼ੇਡ। ਇਹ ਆ ਗਿਆ ਜੀ ਨੈਕ। ਪਲੇਨ ਬਾਟਮ ਆ ਗਈ। ਇਹ ਆ ਗਿਆ ਤੁਹਾਡਾ ਦੁਪੱਟਾ। ਇਸ ਤਰ੍ਹਾਂ ਦੇ ਨਾਲ ਦੁਪੱਟਾ ਬਣਿਆ ਹੋਇਆ। ਦੁਪੱਟੇ ਇਹਨਾਂ ਦੇ ਬਹੁਤ ਹੀ ਜ਼ਿਆਦਾ ਪਿਆਰੇ ਬਣੇ ਹੋਏ ਨੇ। ਦੁਪੱਟਿਆਂ ਕਰਕੇ ਇਹ ਵਾਲੇ ਸੂਟ ਆ ਜਿਹੜੇ ਉਹ ਖਾਸ ਹੈ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ। ਕਲਰ ਸਾਰੇ ਹੀ ਪਿਆਰੇ ਨੇ। ਡਾਰਕ ਸ਼ੇਡ ਵੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਲਾਈਟ ਸ਼ੇਡ ਵੀ ਲੈ ਕੇ ਆਏ ਹਾਂ, ਤਾਂ ਜੋ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਸਿਲੈਕਟ ਕਰ ਸਕੋ। ਇਸ ਤਰ੍ਹਾਂ ਦੇ ਨਾਲ ਇਸ ਦਾ ਨੈਕ ਬਣਿਆ ਹੋਇਆ, ਸਾਰੇ ਦੇ ਵਿੱਚ ਬੂਟੀ ਰਹੇਗੀ ਤੇ ਇਹ ਰਹਿਣਾ ਜੀ ਬਹੁਤ ਹੀ ਸੋਹਣਾ ਜਿਹਾ ਦੁਪੱਟਾ। ਠੀਕ ਹੈ ਜੀ, ਇਹ ਤੁਹਾਡੇ ਲੰਬੇ ਪੱਲੇ ਰਹਿਣਗੇ, ਇਹ ਛੋਟੇ ਪੱਲੇ ਰਹਿਣਗੇ। ਹਾਂਜੀ, ਅੱਜ ਆਪਾਂ ਇਹ ਤੁਹਾਨੂੰ ਦਿਖਾਏ ਆ ਕਾਟਨ ਦੇ ਸੂਟਸ। ਅੱਗੇ ਆਪਣੀਆਂ ਵੀਡੀਓਸ ਆਉਂਦੀਆਂ ਰਹਿਣਗੀਆਂ। ਹਰ ਤਰ੍ਹਾਂ ਦਾ ਸੂਟ ਤੁਹਾਡੇ ਲਈ ਆਪਾਂ ਲੈ ਕੇ ਆ ਰਹੇ ਹਾਂ। ਸਟੱਫ ਆਪਣੇ ਕੋਲੇ ਆ ਗਿਆ, ਵੀਡੀਓਸ ਬਸ ਤੁਹਾਡੇ ਕੋਲੇ ਔਨ ਡੇਲੀ ਬੇਸਿਸ ਤੇ ਆਉਂਦੀਆਂ ਰਹਿਣਗੀਆਂ। ਤੁਸੀਂ ਚੈਨਲ ਤੇ ਬਣੇ ਰਹੋ। ਅਗਰ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾਉਣੀ ਹੈ, ਸਟਿਚਿੰਗ ਵੀ ਕਰਵਾ ਸਕਦੇ ਹੋ। ਵਿਦਆਊਟ ਸਟਿਚਿੰਗ ਵੀ ਇਹ ਵਾਲੇ ਸੂਟ ਸਾਡੇ ਤੋਂ ਤੁਸੀਂ ਪਰਚੇਸ ਕਰ ਸਕਦੇ ਹੋ। ਠੀਕ ਹੈ ਜੀ, ਫਿਰ ਆਪਾਂ ਮਿਲਾਂਗੇ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਦੇ ਆਰਡਰਸ ਕਰੋ ਬੁੱਕ।